ਸਿੱਕਾ, ਸਿੱਕਾ ਹੈਗਾ?
ਮੈਂ ਉਹੀ ਕਹਿੰਦੀ ਵੀ ਸਿੱਕਾ ਦਿਓ ਟੋਸ।
ਲੈ ਲਓ, ਸਿੱਕਾ ਹੀ ਨਹੀਂ ਹੈਗਾ।
ਦੇਖ ਲੈਂਦੇ ਜੇ ਹੈਗਾ।
ਦੇਖ ਲਓ, ਦੇਖ ਲੈਣਾ, ਨਹੀਂ ਹੈਗਾ। ਕੰਮ ਰੈਡੀ ਆ, ਐਨਕਾਂ ਲੱਗ ਗਈਆਂ। ਇੱਧਰ ਸਾਡੀ ਗੁੜੀਆ ਵੀ ਰੈਡੀ ਹੈ। ਚਲੋ ਜੀ, ਇਹ ਚੱਲੀਏ ਸਾਡੇ ਨਾਲ। ਚਲੋ ਜੀ, ਚਲੋ ਜੀ। ਗੱਡੀ ਸਾਡੀ ਨਿਕਲ ਗਈ ਆ ਤੇ ਰੋਡ ਤੇ ਪੈ ਗਈ ਆ।
ਪਤਾ ਨਹੀਂ ਕਿੱਧਰ ਨੂੰ ਨਿਕਲੀ ਆ।
ਪਤਾ ਨਹੀਂ ਕਿੱਧਰ ਨੂੰ ਨਿਕਲੀ ਆ। ਜਾਣਾ ਚਿੰਤਪੁਰਨੀ, ਮੱਥਾ ਟੇਕ ਕੇ ਤੇ ਫੇਰ ਅੱਗੇ ਅੱਗੇ। ਵਾਹ ਜੀ ਵਾਹ, ਬੜੇ ਚਿਰਾਂ ਬਾਅਦ ਆਏ ਅਸੀਂ। ਪਿਛਲੇ ਸਾਲ ਹੀ ਆਏ ਮੇਰੇ ਖਿਆਲ 'ਚ। ਪਿਛਲੇ ਸਾਲ ਇੱਥੇ ਅਸੀਂ ਵਲੌਗ ਸ਼ੂਟ ਕੀਤਾ ਸੀਗਾ। ਕਿੰਨਾ ਖਤਰਨਾਕ ਆ। Welcome to. ਹੰਕਾਰ ਦੀ ਕੋਈ ਧਾਤ ਨਹੀਂ ਹੁੰਦੀ ਜੀ, ਹੰਕਾਰ।
ਨਾਥ ਜੀ।
ਤੇ ਸਾਨੂੰ ਲੱਗਿਆ ਕਿ ਵਾਕਈ ਚਮਤਕਾਰ ਹੁੰਦੇ ਆ।
ਆਪਣੀ ਅੱਖਾਂ ਨਾਲ ਦੇਖਿਆ ਸੀ। ਪਾਣੀ
ਆਪਣੀ ਅੱਖਾਂ ਨਾਲ ਦੇਖ।